ਚੜ੍ਹਦੀ ਕਲਾ ਦਾ ਸੁਨੇਹਾ ਹਰ ਦਿਲ ਤੱਕ ਪਹੁੰਚਾਇਆ, ਇਹ ਪੰਜਾਬ ਹੈ ਮੇਰਾ, ਸਦਾ ਮਸਤਕ ਉੱਚਾ ਰਖਾਇਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Vasda Punjab ਟੀਵੀ ਤੇ ਮੈਂ ਹਾਂ ਲਗਨ ਸੇਠ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਸਵਾਗਤ ਹੈ Vasda Punjab ਤੇ।
ਧੰਨਵਾਦ ਲਗਨ ਜੀ, ਮੇਰੇ ਵੱਲੋਂ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਸਰ, ਅੱਜ ਦੀ ਚਰਚਾ ਦੀ ਸ਼ੁਰੂਆਤ ਆਪਾਂ ਦਿੱਲੀ ਤੋਂ ਕਰਦੇ ਹਾਂ ਵੀ ਦਿੱਲੀ ਚੋਣਾਂ ਨੂੰ ਲੈ ਕੇ ਸਰਗਰਮੀਆਂ 'ਚ ਪੰਜਾਬ ਦੀ ਸ਼ਮੂਲੀਅਤ ਕਿਸ ਤਰ੍ਹਾਂ ਦੀ ਰਹੇਗੀ, ਤੇ ਵੱਡਾ ਸਵਾਲ ਹੈ ਵੀ ਕੇਜਰੀਵਾਲ ਨੂੰ ਤੀਜੀ ਵਾਰ ਮੁੱਖ ਮੰਤਰੀ ਤੋਂ ਰੋਕਣ ਲਈ ਭਾਜਪਾ ਦੀ ਰਣਨੀਤੀ ਕੀ ਹੈ, ਉਸ ਤੇ ਵੀ ਗੱਲ ਕਰਾਂਗੇ। ਇਹਦੇ ਨਾਲ ਵੀ ਕਾਂਗਰਸ ਇਸ ਸਭ ਦੇ ਵਿੱਚ ਕੀ ਨਵਾਂ ਪੈਂਤੜਾ ਅਜ਼ਮਾਵੇਗੀ।
ਲਗਨ, ਤੁਸੀਂ ਦਿੱਲੀ ਚੋਣਾਂ ਦੀ ਗੱਲ ਕੀਤੀ ਹੈ, ਜੇ ਗੱਲ ਕਰੀਏ ਤਾਂ ਦਿੱਲੀ ਵਿਧਾਨ ਸਭਾ ਦਾ ਜਿਹੜਾ ਗਠਨ ਹੈ ਉਹ ਉੱਨੀ ਸੌ ਇਕਾਨਵੇਂ ਚ ਹੁੰਦਾ ਔਰ ਉਸ ਤੋਂ ਬਾਅਦ ਲਗਾਤਾਰ ਕਹਿ ਲਓ ਕਾਂਗਰਸ ਪਾਰਟੀ ਦੀ ਦਿੱਲੀ 'ਚ ਤੂਤੀ ਬੋਲਦੀ ਰਹੀ ਹੈ ਜਾਂ ਸੱਤਾ ਤੇ ਕਾਬਜ਼ ਰਹੀ ਹੈ ਕਾਂਗਰਸ ਪਾਰਟੀ।
ਜੀ
ਉਸ ਤੋਂ ਬਾਅਦ ਭਾਜਪਾ ਕਾਬਜ਼ ਹੋਈ ਹੈ ਔਰ ਹੁਣ ਦਸ ਸਾਲਾਂ ਤੋਂ ਵੀਹ ਸੌ ਪੰਦਰਾਂ ਤੋਂ ਲੈ ਕੇ ਵੀਹ ਸੌ ਚੌਵੀ ਆ ਗਿਆ ਔਰ ਆਮ ਆਦਮੀ ਪਾਰਟੀ ਜਿਹੜੀ ਨਵੀਂ ਹੋਂਦ ਚ ਆਈ ਪਾਰਟੀ ਹੈ, ਜਿਹਨੇ ਆਪਦੀ ਸ਼ੁਰੂਆਤ ਹੀ ਦਿੱਲੀ ਤੋਂ ਕੀਤੀ ਹੈ, ਉਹ ਪਾਰਟੀ ਇੱਥੇ ਕਾਬਜ਼ ਹੈ।
ਹੂੰ ਹੂੰ
ਔਰ ਸਭ ਤੋਂ ਵੱਧ ਲੰਬਾ ਸਮਾਂ ਜੇ ਮੁੱਖ ਮੰਤਰੀ ਦੀ ਗੱਲ ਕਰੀਏ ਤਾਂ ਦਿੱਲੀ 'ਚ ਆਪਣੇ ਕਾਂਗਰਸ ਪਾਰਟੀ ਦੇ ਸ਼ੀਲਾ ਦੀਕਸ਼ਤ ਮੁੱਖ ਮੰਤਰੀ ਰਹੇ ਆ, ਜਿਨ੍ਹਾਂ ਦੀ ਅਗਵਾਈ 'ਚ ਕਾਫੀ ਵੱਡਾ ਵਿਕਾਸ ਵੀ ਦਿੱਲੀ ਦਾ ਹੋਇਆ।
ਜੀ
ਤੇ ਉਸ ਤੋਂ ਬਾਅਦ ਭਾਜਪਾ ਦੀ ਗੱਲ ਕਰੀਏ ਤਾਂ ਭਾਜਪਾ ਵੱਲੋਂ ਸਾਹਿਬ ਸਿੰਘ ਵਰਮਾ, ਮਦਨ ਲਾਲ ਖੁਰਾਣਾ ਜੀ ਔਰ ਸੁਸ਼ਮਾ ਸਵਰਾਜ ਉਹ ਮੁੱਖ ਮੰਤਰੀ ਰਹੇ ਆ ਦਿੱਲੀ ਦੇ।
ਜੀ
ਤੇ ਉਸ ਤੋਂ ਬਾਅਦ ਹੁਣ ਗੱਲ ਕਰੀਏ ਤਾਂ ਨੌ ਸਾਲ ਤੋਂ ਦਿੱਲੀ 'ਚ ਜਿਹੜੇ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਰਹੇ ਆ ਔਰ ਜਦੋਂ ਉਹ ਜੇਲ੍ਹ ਚਲੇ ਗਏ, ਜੇਲ੍ਹ ਚੋਂ ਆਉਣ ਤੋਂ ਬਾਅਦ ਹੁਣ ਜੇ ਗੱਲ ਕਰੀਏ ਤਾਂ ਆਤਿਸ਼ੀ ਹੈਗੇ ਉਹ ਦਿੱਲੀ ਦੇ ਮੁੱਖ ਮੰਤਰੀ ਨੇ।
ਹੂੰ ਤੇ ਹੁਣ ਜੀ
ਔਰ ਜੇ ਗੱਲ ਕਰੀਏ, ਤੁਸੀਂ ਪੰਜਾਬ ਦੀ ਗੱਲ ਕੀਤੀ ਹੈ ਤਾਂ ਪੰਜਾਬ ਨਾਲ ਜੋੜ ਕੇ ਗੱਲ ਕਰੀਏ ਤਾਂ ਜਿਹੜੀ ਹਮੇਸ਼ਾ ਕਹਿ ਲਓ ਪੰਜਾਬ ਤੇ ਦਿੱਲੀ ਦਾ ਵੈਸੇ ਕਹਿ ਲਈਏ ਤਾਂ ਟਕਰਾਅ ਹੀ ਰਿਹਾ ਹਮੇਸ਼ਾ, ਪਰ ਪੰਜਾਬ ਦੀ ਰਾਜਨੀਤੀ ਦਿੱਲੀ ਨੂੰ ਪ੍ਰਭਾਵਿਤ ਕਰਦੀ ਰਹੀ ਹੈ।
ਹੂੰ
ਔਰ ਦਿੱਲੀ ਦਾ ਜੇ ਗੱਲ ਕਰੀਏ ਤਾਂ ਦਿੱਲੀ ਦੀ ਜਿਹੜੀ ਰਾਜਨੀਤੀ ਹੈ ਜਾਂ ਦਿੱਲੀ ਦੀਆਂ ਜਿਹੜੀਆਂ ਚੋਣਾਂ ਨੇ, ਉਹ ਉਹਨਾਂ ਦਾ ਪ੍ਰਭਾਵ ਪੂਰੇ ਦੇਸ਼ 'ਚ ਵੀ ਜਾਂਦਾ ਹੈ, ਕਿਉਂਕਿ ਦੇਸ਼ ਦੀ ਰਾਜਧਾਨੀ ਹੈ।
ਬਿਲਕੁਲ।
ਔਰ ਇਸ ਵਾਰ ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਤੇ ਪੰਜਾਬ 'ਚ ਹੀ ਹੈ।
ਔਰ ਇਹ ਇਹਨਾਂ ਚੋਣਾਂ 'ਚ ਗੱਲ ਕਰੀਏ ਤਾਂ ਜਿਹੜੀ ਦਿੱਲੀ ਦੀ, ਸੌਰੀ ਪੰਜਾਬ ਦੀ ਜਿਹੜੀ ਸੱਤਾ ਜਾਂ ਕੈਬਨਿਟ ਹੈ ਜਾਂ ਵਿਧਾਇਕ ਨੇ, ਤੇ ਉਹ ਤਾਂ ਹੁਣ ਮਹੀਨਾ ਉੱਥੇ ਹੀ ਹਾਜ਼ਰੀ ਲੱਗਣੀ ਹੈ ਜੀ, ਡਿਊਟੀਆਂ ਲੱਗੀਆਂ ਹੋਈਆਂ ਨੇ।
ਹੂੰ ਬਿਲਕੁਲ।
ਔਰ ਪੰਜਾਬ 'ਚੋਂ ਕਹਿ ਲਓ ਸਰਮਾਇਆ ਵੀ ਜਾਣਾ। ਔਰ ਪਹਿਲੀਆਂ ਚੋਣਾਂ 'ਚ ਦੇਖੀਏ ਤਾਂ ਜਿਸ ਤਰ੍ਹਾਂ ਵਿਦੇਸ਼ਾਂ 'ਚੋਂ ਬੜੀ ਵੱਡੀ ਪੱਧਰ ਤੇ ਆਮ ਆਦਮੀ ਪਾਰਟੀ ਦੀ ਪ੍ਰਵਾਸੀ ਪੰਜਾਬੀਆਂ ਨੇ ਬੜੀ ਸਪੋਰਟ ਕੀਤੀ ਸੀ, ਖਾਸ ਕਰ ਕੈਨੇਡਾ ਵਰਗੇ, ਇੱਥੋਂ ਕੈਨੇਡਾ 'ਚੋਂ, ਅਮਰੀਕਾ 'ਚੋਂ ਵੱਡੀ ਪੱਧਰ ਤੇ ਲੋਕ, ਤੁਹਾਨੂੰ ਯਾਦ ਹੋਊਗਾ ਕਿ ਜਹਾਜ਼ ਭਰ ਕੇ ਗਏ ਸੀ। ਉਹ ਇਕੱਲੇ ਪੰਜਾਬ 'ਚ ਹੀ ਨਹੀਂ ਗਏ ਬਦਲਾਅ ਲਈ, ਉਹ ਦੇਸ਼ ਦਾ ਪੰਜਾਬੀ ਬਦਲਾਅ ਚਾਹੁੰਦੇ ਸੀ ਔਰ ਦਿੱਲੀ 'ਚ ਵੀ ਉਹ ਗਏ ਆ।
ਜੀ। ਹੂੰ ਜੀ।
ਗੁਜਰਾਤ 'ਚ ਵੀ ਜੇ ਆਮ ਆਦਮੀ ਪਾਰਟੀ ਨੇ ਜਾ ਕੇ ਚੋਣਾਂ ਲੜੀਆਂ ਤਾਂ ਪ੍ਰਵਾਸੀ ਪੰਜਾਬੀਆਂ ਨੇ ਜਾ ਕੇ ਉੱਥੇ ਵੀ ਸਪੋਰਟ ਕੀਤੀ ਹੈ।
ਬਿਲਕੁਲ।
ਕੱਲੀ ਕੱਲੀ ਜਾ ਕੇ ਸਪੋਰਟ ਹੀ ਨਹੀਂ ਕੀਤੀ, ਗੱਫੇ ਵੀ ਦਿੱਤੇ ਆ ਵੋਟ ਇਸ ਪਾਰਟੀ ਨੂੰ। ਔਰ ਖੈਰ ਇਸ ਵਾਰ ਮੇਰਾ ਖਿਆਲ ਆ ਵਿਦੇਸ਼ਾਂ ਤੋਂ ਤਾਂ ਨਹੀਂ ਬਹੁਤੇ ਪ੍ਰਵਾਸੀ ਪੰਜਾਬੀ ਦਿੱਲੀ 'ਚ ਆਉਣਗੇ।
ਹੂੰ
ਇਹ ਜ਼ਰੂਰ ਹੈ ਕਿ ਪੰਜਾਬ ਦੀ ਜਿਹੜੀ ਸਾਰੀ ਸਰਕਾਰ ਹੈ, ਕਿਉਂਕਿ ਸੈਕਟਰੀਏਟ 'ਚ ਵੀ, ਪੰਜਾਬ ਸੈਕਟਰੀਏਟ 'ਚ ਵੀ ਹੁਣ ਤਾਂ ਮਹੀਨਾ ਕਹਿ ਲਓ ਕਾਂ ਹੀ ਬੋਲਣਗੇ, ਕਿਉਂਕਿ ਸਾਰੀ ਕੈਬਨਿਟ, ਵਿਧਾਇਕ ਸਭ ਉੱਥੇ, ਸਾਰੀ ਸ਼ਕਤੀ ਕਹਿ ਲਓ ਉੱਥੇ ਝੋਕੀ ਜਾਣੀ ਹੈ ਦਿੱਲੀ 'ਚ, ਹੈ ਨਾ, ਝੋਕੀ ਗਈ ਹੈ, ਸਾਰੇ ਚਲੇ ਹੀ ਗਏ ਆ।
ਹੂੰ ਹੂੰ ਬਿਲਕੁਲ। ਹੂੰ
ਔਰ ਮੇਰਾ ਖਿਆਲ ਆ ਵੀ ਸਾਰੇ ਜਿੱਥੇ ਮੰਤਰੀਆਂ ਦੀਆਂ ਜਾਂ ਵਿਧਾਇਕਾਂ ਦੀਆਂ ਡਿਊਟੀਆਂ ਲੱਗੀਆਂ ਹੋਣਗੀਆਂ, ਉੱਥੇ ਆਰਥਿਕ ਤੌਰ ਤੇ ਸਹਾਇਤਾ ਲਈ ਵੀ ਉਮੀਦਵਾਰਾਂ ਦੀ, ਉਹ ਵੀ ਪੰਜਾਬ ਚੋਂ ਗੱਫਾ ਤਾਂ ਜਾਊਗਾ ਹੀ ਨਾ, ਸਾਰੇ ਮੰਤਰੀਆਂ ਦੀਆਂ ਉਹ ਵੀ ਡਿਊਟੀਆਂ ਲੱਗੀਆਂ ਹੋਣਗੀਆਂ, ਜਿਹੜੀ ਤੁਸੀਂ ਗੱਲ ਕੀਤੀ ਹੈ।
ਬਿਲਕੁਲ।
ਤੇ ਤੀਸਰੀ ਆਪਾਂ ਗੱਲ ਕਰੀਏ ਤਾਂ ਅਕਾਲੀ ਦਲ ਨੇ ਉੱਥੇ ਵੀ ਪੈਰ ਪਿੱਛੇ ਖਿੱਚ ਲਿਆ। ਪਰਮਜੀਤ ਸਿੰਘ ਸਰਨਾ ਜਿਹੜੇ ਅਕਾਲੀ ਦਲ ਦੇ ਉੱਥੋਂ ਪ੍ਰਧਾਨ ਨੇ, ਖਾਸ ਕਰ ਬਾਦਲ ਦਲ ਦੇ ਗੱਲ ਕਰੀਏ ਤਾਂ ਉਹਨਾਂ ਨੇ ਕਹਿ ਤਾ ਕਿ ਉਹ ਦਿੱਲੀ ਚੋਣਾਂ ਨਹੀਂ ਲੜਨਗੇ,
ਹੂੰ ਹੂੰ
ਕਿਉਂਕਿ ਉਹਨਾਂ ਦੀ ਹਾਲਾਤ ਜਿਹੜੇ ਆ ਦਿੱਲੀ 'ਚ ਵੀ, ਪੰਜਾਬ 'ਚ ਮਾੜੇ ਹੋਏ ਪਏ ਆ ਹਾਲਾਤ, ਜਿੱਥੇ ਉਹਨਾਂ ਦੀ ਆਪਣੀ ਹਨਾ ਖੇਤਰੀ ਪਾਰਟੀ, ਸਥਾਪਿਤ ਪਾਰਟੀ ਰਹੀ ਹੈ, ਤੇ ਫਿਰ ਦਿੱਲੀ 'ਚ ਜਾ ਕੇ ਚੋਣਾਂ ਲੜਨਾ ਤਾਂ ਔਖਾ ਹੈ।
ਬਿਲਕੁਲ। ਬਿਲਕੁਲ।
ਫਿਰ ਪਹਿਲਾਂ ਵੀ ਆਪਾਂ ਜੇ ਗੱਲ ਕਰੀਏ ਤਾਂ ਭਾਜਪਾ ਦੇ ਨਾਲ ਜਦੋਂ ਗੱਠਜੋੜ ਵੀ ਰਿਹਾ, ਅਕਾਲੀ ਦਲ ਵੱਖਰੇ ਤੌਰ ਤੇ ਨਹੀਂ ਉੱਥੇ ਲੜਿਆ ਕਦੇ ਜਾਂ ਕਾਮਯਾਬ ਹੋਇਆ ਵੱਡੀ ਪੱਧਰ ਤੇ।
ਹੂੰ
ਔਰ ਉਦੋਂ ਵੀ ਜਿਹੜੀ ਹੈਗੀ ਆ ਅਕਾਲੀ ਦਲ ਦੀ ਜਿਹੜੇ ਕਈ ਸੀਨੀਅਰ ਲੀਡਰ ਸੀ, ਉਹਨਾਂ ਨੇ ਮਤਲਬ ਭਾਵੇਂ ਉਹ ਅਕਾਲੀ ਦਲ ਦੇ ਲੀਡਰ ਸੀ ਪਰ ਚੋਣ ਨਿਸ਼ਾਨ ਭਾਜਪਾ ਦੇ ਤੇ ਹੀ ਚੋਣ ਲੜੀ ਸੀ।
ਬਿਲਕੁਲ।
ਔਰ ਔਰ ਇਸ ਵਾਰ ਜੇ ਵੈਸੇ ਦੇਖੀਏ ਤਾਂ ਉੱਥੇ ਲਗਨ ਜੀ ਦਿੱਲੀ 'ਚ ਮਤਲਬ ਬਾਰਾਂ ਪ੍ਰਤੀਸ਼ਤ ਹੈਗੀ ਹੈ ਸਿੱਖਾਂ ਦੀ ਵੋਟ ਹੈ, ਔਰ ਔਰ ਉਹ 'ਚ ਵੀਹ ਕੁ ਹਲਕੇ ਹੈਗੇ ਨੇ ਵਿਧਾਨ ਸਭਾ, ਸਤਾਰਾਂ ਚੋਂ ਵੀਹ ਹਲਕੇ ਹੈਗੇ ਜਿੱਥੇ ਪੰਜਾਬੀਆਂ ਦਾ ਜਾਂ ਸਿੱਖਾਂ ਦਾ ਪ੍ਰਭਾਵ ਵੀ ਮੰਨਿਆ ਜਾਂਦਾ, ਜਾਂ ਉੱਥੋਂ ਦੀ ਇਹਨਾਂ ਹਲਕਿਆਂ ਨੂੰ ਪ੍ਰਭਾਵਿਤ ਕਰਦੇ ਨੇ ਸਿੱਖ ਵੋਟਰ।
ਹੂੰ ਜੀ। ਹੂੰ ਹੂੰ
ਤੇ ਜੇ ਵੈਸੇ ਦੇਖ ਲਈਏ ਤਾਂ ਹੁਣ ਪਿਛਲੇ ਦਸ ਸਾਲਾਂ ਤੋਂ ਆਪਾਂ ਲਾ ਲਈਏ ਤਾਂ ਵੀਹ ਸੌ ਪੰਦਰਾਂ 'ਚ ਵੀ ਆਮ ਆਦਮੀ ਪਾਰਟੀ ਨੇ ਹੁੰਝਾ ਹੀ ਫੇਰਿਆ ਸੀ, ਉਦੋਂ ਸਤਾਰਾਂ ਚੋਂ ਸਤਾਹਠ ਲੈ ਗਏ ਸੀਗੇ।
ਜੀ।
ਤੇ ਵੀਹ ਸੌ ਵੀਹ ਚ ਆਪਾਂ ਆ ਜਾਈਏ ਤਾਂ ਵੀਹ ਸੌ ਵੀਹ ਚ ਜਿਹੜੀਆਂ ਹੋਈਆਂ ਵਿਧਾਨ ਸਭਾ ਚੋਣਾਂ, ਉਹਨਾਂ ਚ ਬਾਹਠ ਸੀਗੀਆਂ ਸੀਟਾਂ ਆਮ ਆਦਮੀ ਪਾਰਟੀ ਦੀਆਂ। ਕਹ ਲਓ ਵੱਡਾ ਬਹੁਮਤ ਲੈ ਕੇ ਆਮ ਆਦਮੀ ਪਾਰਟੀ ਦਿੱਲੀ 'ਚ ਕਬਜ਼ਾ ਕਰਦੀ ਰਹੀ ਹੈ।
ਸਰ, ਅੱਜ ਦੀ ਗੱਲ ਕਰੀਏ, ਇਸ ਵਾਰ ਚੋਣਾਂ ਦੀ ਗੱਲ ਕਰੀਏ ਤਾਂ ਮਤਲਬ ਕੀ ਲੱਗਦਾ? ਕਿਉਂਕਿ ਮੈਨੂੰ ਲੱਗਦਾ ਕਿ ਇਸ ਵਾਰ ਮੁਕਾਬਲਾ ਟੱਕਰ ਦਾ ਲੱਗਦਾ, ਕਿਉਂਕਿ ਦਸ ਸਾਲ ਤੋਂ ਆਮ ਆਦਮੀ ਪਾਰਟੀ ਵੀ ਉੱਥੇ ਹੀ ਹੈ।
ਦੇਖੋ ਐਸ ਇਸ ਵਾਰ ਇਹ ਗੱਲ ਤੁਹਾਡੀ ਸਹੀ ਹੈ, ਕਿਉਂਕਿ ਦੇਖੋ ਭਾਜਪਾ ਨੇ ਜਿਵੇਂ ਉਹ ਨਹੀਂ ਹੁੰਦਾ ਵੀ ਜਦੋਂ ਖਿਡਾਰੀ ਤੋਂ ਨਹੀਂ ਜਿੱਤਿਆ ਜਾਂਦਾ ਜਾਂ ਗਾਂਹ ਵਾਲਾ ਖਿਡਾਰੀ ਤਗੜਾ ਲੱਗਦਾ ਤਾਂ ਆਪਾਂ ਇਹ ਹੁੰਦਾ ਨਾ ਵੀ ਠਿੱਬੀ ਲਾ ਦਿਓ।
ਹੂੰ
ਕਈ ਵਾਰੀ ਜਿਹੜੇ ਕੋਚ ਦੱਸਦੇ ਵੀ ਜੇ ਨਹੀਂ ਕਾਬੂ ਆਉਂਦਾ ਤਾਂ ਠਿੱਬੀ ਲਾ ਕੇ ਸੱਟ ਲਓ।
ਹੂੰ
ਤੇ ਉਵੇਂ ਭਾਜਪਾ ਨੇ ਦੇਖੋ ਕੇਜਰੀਵਾਲ ਨੂੰ ਠਿੱਬੀਆਂ ਤਾਂ ਕਈ ਮਾਰੀਆਂ, ਸਿੱਟਣ ਦੀ ਕੋਸ਼ਿਸ਼ ਤਾਂ ਕੀਤੀ ਹੈ, ਪਰ ਇਸ ਵਾਰ ਇਹ ਆ ਵੀ ਭਾਜਪਾ ਵੀ ਪੂਰੀ ਉਹਦੇ ਨਾਲ ਮਤਲਬ ਤਿਆਰੀ ਨਾਲ ਕਹਿ ਲਓ ਜਾਂ ਰਣਨੀਤੀ ਨਾਲ, ਹਾਂ, ਚੋਣ ਮੈਦਾਨ 'ਚ ਹੈ।
ਹੂੰ ਤਿਆਰੀ।
ਜੇ ਮੁੱਖ ਮੁਕਾਬਲਾ ਦੇਖੀਏ ਤਾਂ ਆਪਾਂ ਆਮ ਆਦਮੀ ਪਾਰਟੀ ਤੇ ਭਾਜਪਾ 'ਚ ਹੀ ਹੈ।
ਹੂੰ
ਔਰ ਕਾਂਗਰਸ ਪਾਰਟੀ ਜੇ ਪਿੱਛੇ ਵੀ ਆਪਾਂ ਦੇਖ ਲਈਏ ਤਾਂ ਕਾਂਗਰਸ ਪਾਰਟੀ ਦੋਵੇਂ ਵਾਰ ਇੱਕ ਇੱਕ ਹੀ ਵਿਧਾਇਕ ਰਿਹਾ ਕਾਂਗਰਸ ਪਾਰਟੀ ਦਾ ਤਾਂ ਆਪਣੀ ਦਿੱਲੀ 'ਚ, ਭਾਜਪਾ ਦੇ ਭਾਵੇਂ ਅੱਠ ਰਹੇ ਆ, ਕਾਂਗਰਸ ਪਾਰਟੀ ਦਾ ਤਾਂ ਇੱਕੋ ਵਿਧਾਇਕ ਰਿਹਾ।
ਹੂੰ
ਔਰ ਜੇ ਇਹ ਵੀ ਗੱਲ ਕਰ ਲਈਏ ਕਿ ਪਿਛਲੇ ਚੌਦਾਂ ਤੋਂ ਲੈ ਕੇ ਵੀਹ ਸੌ ਚੌਦਾਂ ਤੋਂ ਲੈ ਲਈਏ ਤਾਂ ਜਿਹੜੇ ਲੋਕ ਸਭਾ ਹਲਕਿਆਂ ਤੇ ਤਾਂ ਭਾਜਪਾ ਹੀ ਕਾਬਜ ਆ।
ਬਿਲਕੁਲ।
ਲੋਕ ਜਿਹੜੀ ਹੈਗੀ ਆ ਲੋਕ ਸਭਾ ਚੋਣਾਂ 'ਚ ਜਿਹੜਾ ਸਮਰਥਨ ਹੈ ਦਿੱਲੀ ਦੇ ਲੋਕ ਭਾਜਪਾ ਨੂੰ ਦਿੰਦੇ ਆ।
ਇਹ ਇਤਿਹਾਸ ਰਿਹਾ ਵਾ ਉੱਥੇ ਦਾ।
ਵਿਧਾਨ ਸਭਾ 'ਚ ਆਪਾਂ ਗੱਲ ਕਰੀਏ ਤਾਂ ਵਿਧਾਨ ਸਭਾ 'ਚ ਲੋਕ ਜਿਹੜੇ ਉੱਥੋਂ ਦੇ ਆਮ ਆਦਮੀ ਪਾਰਟੀ ਦੇ ਕੰਮਾਂ ਦੀ ਗੱਲ ਕਰ ਲਈਏ, ਖਾਸ ਕਰ ਹੇਠਲੇ ਪੱਧਰ ਤੇ ਜਾ ਕੇ ਜੋ ਇਹਨਾਂ ਨੇ ਮੈਡੀਕਲ ਸਹੂਲਤਾਂ ਦਿੱਤੀਆਂ ਜਾਂ ਲੋਕਾਂ ਨੂੰ ਰੁਜ਼ਗਾਰ ਦੇ ਸਾਧਨ ਦਿੱਤੇ ਆ ਜਾਂ ਉਹਨਾਂ ਨੂੰ ਮੁਫਤ ਪਾਣੀ, ਮੁਫਤ ਬਿਜਲੀ, ਇਹ ਜੇ ਜਿਹੜੀ ਉਹ ਕੀਤੇ ਆ ਨਾ ਕੰਮ, ਉਹਦਾ ਕਰਕੇ ਦਿੱਲੀ 'ਚ ਜਿਹੜਾ ਆਮ ਆਦਮੀ ਜਾਂ ਆਮ ਲੋਕ ਆ ਉਹ ਆਮ ਆਦਮੀ ਪਾਰਟੀ ਨਾਲ ਹੀ ਚੱਲੇ ਆ ਰਹੇ ਆ। ਤੇ ਉਹਦੇ ਨਾਲ ਹੀ ਆਪਾਂ ਗੱਲ ਕਰ ਲਈਏ ਕਿ ਕਾਂਗਰਸ ਪਾਰਟੀ ਇਸ ਵਾਰ ਕੀ ਨਵਾਂ ਉਹ ਵਰਤਦੀ ਹੈ।
ਹੂੰ
ਦੇਖਿਆ ਜਾਵੇ ਤਾਂ ਹਾਲਾਤ ਜੇ ਜੇ ਇੰਡੀਆ ਗੱਠਜੋੜ ਦੀ ਗੱਲ ਕਰੀਏ ਜਾਂ ਇੰਡੀਆ ਗਰੁੱਪ ਦੀ ਗੱਲ ਕਰੀਏ ਤਾਂ ਇਹਨਾਂ ਦਾ ਆਪਸੀ ਸੀ ਤਾਂ ਗੱਠਜੋੜ ਹੀ।
ਹੂੰ
ਪਹਿਲਾਂ ਉਹ ਪੰਜਾਬ 'ਚ ਟੁੱਟਿਆ, ਜੇ ਨੈਸ਼ਨਲ ਪੱਧਰ ਤੇ ਤਾਂ ਗੱਠਜੋੜ ਹੀ ਹੈ ਨਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ।
ਬਿਲਕੁਲ।
ਲੋਕ ਸਭਾ ਚੋਣਾਂ ਤਾਂ ਇਹਨਾਂ ਨੇ ਇਕੱਠੇ ਹੀ ਲੜੀਆਂ ਔਰ ਉਦੋਂ ਬਾਅਦ 'ਚ ਇਹਨਾਂ ਨੇ ਕਿਹਾ ਤਾਂ ਵੀ ਪੰਜਾਬ 'ਚ ਅਸੀਂ ਵੱਖਰੇ ਤੌਰ ਤੇ ਲੜਦੀਆਂ, ਕਾਂਗਰਸ ਨੇ ਕਿਹਾ, ਔਰ ਆਮ ਆਦਮੀ ਪਾਰਟੀ ਨੇ ਵੀ ਕਿਹਾ ਅਸੀਂ, ਭਗਵੰਤ ਮਾਨ ਉਹਨਾਂ ਨੇ ਵੀ ਅਸੀਂ ਵੱਖਰੇ ਤੌਰ ਤੇ ਲੜਦੀਆਂ।
ਹੂੰ ਬਿਲਕੁਲ।
ਫਿਰ ਉਦੋਂ ਬਾਅਦ ਚ ਆ ਜਾਓ
ਪਰ ਹੁਣ ਵੀ ਦੇਖੀਏ ਸਰ, ਹੁਣ ਵੀ ਇਹ ਇੰਡੀਆ ਗਰੁੱਪ ਵਾਲੇ ਸਾਰੀ ਤਰ੍ਹਾਂ ਤਕਰੀਬਨ ਇੱਕ ਦੂਜੇ ਤੋਂ ਨਿਰਾਸ਼ ਹੀ ਨਜ਼ਰ ਆ ਰਹੇ ਆ, ਹੁਣ ਦੀ ਗੱਲ ਕਰੀਏ ਤਾਂ।
ਲੋਕ ਸਭਾ ਚੋਣਾਂ 'ਚ ਇਹਨਾਂ ਨੇ ਉਹ ਹਰਿਆਣੇ 'ਚ ਹੀ ਟੁੱਟ ਗਿਆ ਨਾ, ਹਰਿਆਣੇ 'ਚ ਵੀ ਅਲੱਗ-ਅਲੱਗ ਲੜੇ ਆ। ਹਾਲਾਂਕਿ ਹਰਿਆਣੇ 'ਚ ਕਾਂਗਰਸ ਪਾਰਟੀ ਨੂੰ ਤਾਂ ਇਹ ਪੱਕਾ ਦਿਖ ਰਿਹਾ ਸੀ ਵੀ ਅਸੀਂ ਹਰ ਹਾਲਤ 'ਚ ਆ ਰਹੇ ਹਾਂ, ਮਤਲਬ ਐਂਡ ਐਂਡ ਤੱਕ ਮਤਲਬ ਨਤੀਜਿਆਂ 'ਚ ਇਹਨਾਂ ਨੂੰ ਲੱਗਦਾ ਸੀ ਵੀ ਅਸੀਂ ਆ ਰਹੇ ਹਾਂ।
ਹੂੰ
ਹੁੱਡਾ ਜਾਂ ਹੋਰ ਕਈ ਮੁੱਖ ਮੰਤਰੀ ਦੀ ਦੌੜ 'ਚ ਵੀ ਸ਼ਾਮਲ ਸੀਗੇ ਔਰ ਆਪਣੇ ਆਪ ਨੂੰ ਮੁੱਖ ਮੰਤਰੀ ਦੇਖਣ ਵੀ ਲੱਗ ਗਏ ਸੀ। ਨਤੀਜੇ ਆਉਣ ਤੱਕ ਨਹੀਂ ਕਲੀਅਰ ਹੋਇਆ ਵੀ ਸਾਡੀ ਨਹੀਂ ਸੱਤਾ ਆਉਣੀ।
ਕਿਉਂਕਿ ਅੱਜ ਕੱਲ੍ਹ 'ਚ ਹਾਲ ਹੀ 'ਚ ਮੈਂ ਜਿਹੜੇ ਜੰਮੂ ਕਸ਼ਮੀਰ ਤੋਂ ਨੇ ਉਮਾਰ ਅਬਦੁੱਲਾ ਮੁੱਖ ਮੰਤਰੀ, ਉਹਨਾਂ ਦੀ ਵੀ ਮੈਂ ਸਟੇਟਮੈਂਟ ਪੜ੍ਹੀ ਕਿ ਵੀ ਇੰਡੀਆ ਗਰੁੱਪ ਨੂੰ ਮਤਲਬ ਕਿ ਉਹਨਾਂ ਦਾ ਕੋਈ ਏਜੰਡਾ ਨਹੀਂ ਹੈ ਵੀ ਕਿਸ ਹਿਸਾਬ ਦੇ ਨਾਲ ਆਪਾਂ ਅੱਗੇ ਕਿਸ ਚੀਜ਼ ਇਸ ਗਰੁੱਪ ਨੂੰ ਲੈ ਕੇ ਕਿੱਥੇ ਜਾਣਾ, ਲੀਡ ਕਿਵੇਂ ਕਰਨਾ।
ਉਹਨਾਂ ਨੇ ਆ ਇਹੀ ਕਿਹਾ ਵੀ ਨਹੀਂ ਤਾਂ ਫਿਰ ਅਲੱਗ-ਅਲੱਗ ਹੀ ਹੋ ਜਾਓ, ਗਰੁੱਪ ਤੋੜ ਦਿਓ। ਉਹਨਾਂ ਦਾ ਮੈਂ ਵੀ ਪੜ੍ਹਿਆ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਕਾਂਗਰਸ ਪਾਰਟੀ ਹਰਿਆਣੇ 'ਚ ਵੀ, ਹਾਲਾਂਕਿ ਭਾਜਪਾ ਤੀਜੀ ਵਾਰੀ ਕਾਬਜ ਹੋ ਗਈ, ਪੰਦਰਾਂ ਸਾਲ ਪੰਦਰਵਾਂ ਹੋ ਗਈ ਚੱਲ ਪਿਆ। ਔਰ ਇਸੇ ਤਰ੍ਹਾਂ ਦਿੱਲੀ 'ਚ ਦੇਖੋ ਰਣਨੀਤੀ ਤਾਂ ਹੈਗੀ ਹੈ ਦੋਵਾਂ 'ਚ, ਜਿਹੜਾ ਆਪਸੀ ਟਕਰਾਅ ਜਾਂ ਕਹਿ ਲਓ ਆਪਸੀ ਮੁਕਾਬਲਾ ਆਮ ਆਦਮੀ ਪਾਰਟੀ ਤੇ ਭਾਜਪਾ 'ਚ ਹੀ ਹੈ ਉੱਥੇ। ਇਹ ਵੱਖਰੀ ਗੱਲ ਹੈ ਕਿ ਆਮ ਆਦਮੀ ਪਾਰਟੀ ਨੇ ਤਾਂ ਸਾਰੇ ਸੱਤਰ ਦੀਆਂ ਸੱਤਰ ਸੀਟਾਂ ਤੇ ਆਪਣੇ ਉਮੀਦਵਾਰ ਵੀ ਐਲਾਨ ਤੇ ਆ, ਔਰ ਉਹਨਾਂ ਨੇ ਮੁੱਖ ਮੰਤਰੀ ਦਾ ਚਿਹਰਾ ਵੀ ਕਲੀਅਰ ਕਰਤਾ ਕਿ ਅਰਵਿੰਦ ਕੇਜਰੀਵਾਲ ਹੋਣਗੇ। ਪਰ ਭਾਜਪਾ ਜੇ ਜਾਂ ਕਾਂਗਰਸ ਦੀ ਗੱਲ ਕਰੀਏ ਤਾਂ ਉਹ ਸਾਰੀਆਂ ਸੀਟਾਂ ਤੇ ਅਜੇ ਤੱਕ ਆਪਣੇ ਉਮੀਦਵਾਰ ਵੀ ਨਹੀਂ ਐਲਾਨ ਸਕੇ। ਔਰ ਖਾਸ ਕਰ ਭਾਜਪਾ ਦੀ ਗੱਲ ਕਰੀਏ ਤਾਂ ਅਜੇ ਤੱਕ ਉਹਨਾਂ ਨੇ ਮੁੱਖ ਮੰਤਰੀ ਦਾ ਚਿਹਰਾ ਵੀ ਨਹੀਂ ਦਿੱਤਾ ਗਾ ਕਿ ਕਿਹਨੂੰ ਬਣਾਇਆ ਜਾਊਗਾ।
ਹੂੰ
ਖੈਰ ਉਹ ਨੈਸ਼ਨਲ ਪਾਰਟੀ ਆ, ਉਹਦੇ ਉਹਦਾ ਅਲੱਗ ਹੁੰਦਾ। ਔਰ ਇਹ ਮੁਕਾਬਲਾ ਦੋਵਾਂ ਧਿਰਾਂ 'ਚ ਹੈ। ਔਰ ਤੀਸਰੀ ਧਿਰ ਜੇ ਕਾਂਗਰਸ ਪਾਰਟੀ ਦੀ ਗੱਲ ਕਰੀਏ, ਜਿਸ ਤਰ੍ਹਾਂ ਲੋਕ ਸਭਾ ਚੋਣਾਂ 'ਚ ਕਾਂਗਰਸ ਪਾਰਟੀ ਮਜ਼ਬੂਤ ਹੋਈ ਹੈ, ਭਾਵੇਂ ਦਿੱਲੀ 'ਚ ਨਹੀਂ ਮਜ਼ਬੂਤ ਹੋਈ, ਪੂਰੇ ਦੇਸ਼ 'ਚ ਮਜ਼ਬੂਤ ਹੋਈ ਹੈ ਔਰ ਕਾਂਗਰਸ ਪਾਰਟੀ ਨੂੰ ਸਮਰਥਨ ਮਿਲਿਆ। ਉਹ ਕਾਂਗਰਸ ਪਾਰਟੀ ਇੱਕ ਦੇ, ਕਿਉਂਕਿ ਇੱਕ ਰਿਹਾ ਵਿਧਾਇਕ, ਉਹ ਉਹ ਅੱਗੇ ਕਿੰਨਾ ਕੁ ਵੱਧਦੀ ਹੈ ਜਾਂ ਮੁਕਾਬਲੇ 'ਚ ਕਿਸ ਤਰ੍ਹਾਂ ਆਉਂਦੀ ਹੈ ਜਾਂ ਕਿਸ ਤਰ੍ਹਾਂ ਦੀ ਨਵੀਂ ਰਣਨੀਤੀ ਲੈ ਕੇ ਆਉਂਦੀ ਹੈ, ਉਹ ਸਮਾਂ ਦੱਸੂਗਾ। ਮਤਲਬ ਤਿਕੋਣ ਅਜੇ ਆਮੋ ਸਾਹਮਣੇ ਦੀ ਟੱਕਰ ਹੈ, ਤਿਕੋਣਾ ਮੁਕਾਬਲਾ ਬਣਦਾ ਉਹ ਸਮਾਂ ਦੱਸੂਗਾ। ਔਰ ਪੰਜਾਬ ਦੀ ਗੱਲ ਕਰੀਏ ਤਾਂ ਤੁਸੀਂ ਦੇਖਿਆ ਕਿ ਕੱਲ ਚੋਣ ਕਮਿਸ਼ਨ ਨੂੰ ਮਿਲੇ ਆ ਆਪਣੇ ਅਰਵਿੰਦ ਕੇਜਰੀਵਾਲ ਜਾਂ ਉੱਥੋਂ ਦੀ ਜਿਹੜੀ ਟੀਮ ਹੈ, ਤਾਂ ਉਹ 'ਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਉਹਨਾਂ ਦੇ ਨਾਲ ਸੀ, ਦਿੱਲੀ ਦੇ ਮੁੱਖ ਮੰਤਰੀ ਆਤਿਸ਼ੀ ਉਹ ਵੀ ਉਹਨਾਂ ਦੇ ਨਾਲ ਸੀ। ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਮੁੱਦੇ ਤੇ ਭਾਜਪਾ ਦੇ ਦੋਸ਼ ਵੀ ਲਾਏ ਆ ਜਾਂ ਆਮ ਆਦਮੀ ਪਾਰਟੀ ਨੇ ਵੀ ਲਾਇਆ ਕਿ ਉਹ ਦਿੱਲੀ 'ਚ ਸੱਤਾ ਤੇ ਕਾਬਜ਼ ਹੋਣ ਲਈ ਹਰ ਤਰ੍ਹਾਂ ਦੇ ਹੱਥਕੰਡੇ ਵਰਤ ਰਹੀ ਹੈ, ਈਵਨ ਬਾਹਰੋਂ ਲਿਆ ਕੇ ਵੋਟਰਾਂ ਦੀਆਂ ਵੋਟਾਂ ਬਣਾਈਆਂ ਜਾ ਰਹੀਆਂ, ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਔਰ ਇਹ ਇਹ ਮੁੱਦੇ ਤੇ ਦਿੱਲੀ ਪੰਜਾਬ ਦੀ ਜਿਹੜੀ ਹੈਗੀ ਲੀਡਰਸ਼ਿਪ ਤਾਂ ਉਧਰ ਝੋਕੀ ਜਾਊਗੀ। ਪਰ ਇਹ ਜ਼ਰੂਰ ਆ ਕਿ ਜਿਸ ਤਰ੍ਹਾਂ ਅੱਗੇ ਅਕਾਲੀ ਦਲ ਜਾਂਦਾ ਹੁੰਦਾ ਜਾਂ ਅਕਾਲੀ ਦਲ ਦਾ ਝੁਕਾਅ ਰਹਿੰਦਾ ਹੁੰਦਾ, ਅਕਾਲੀ ਲੀਡਰਸ਼ਿਪ ਜਾਂ ਸੁਖਬੀਰ ਬਾਦਲ ਦੀ ਗੱਲ ਕਰੀਏ ਜਾਂ ਹੋਰ ਲੀਡਰਸ਼ਿਪ ਜਿਹੜੇ ਅਕਾਲੀ ਧੜੇ ਨੇ ਉਹਨਾਂ ਦੀ ਗੱਲ ਕਰੀਏ ਤਾਂ ਉਹ ਸ਼ਾਂਤੀ ਹੈ। ਔਰ ਇਹ ਜ਼ਰੂਰ ਹੈ ਕਿ ਹਮੇਸ਼ਾ ਅਕਾਲੀ ਦਲ ਬਾਦਲ ਉੱਥੇ ਜਾ ਕੇ ਲੜਦਾ ਰਿਹਾ ਜਾਂ ਹਮਾਇਤ 'ਚ ਭਾਜਪਾ ਦੀ ਖੜਦਾ ਰਿਹਾ, ਪਰ ਹੁਣ ਤਾਂ ਇਹਨਾਂ ਦਾ ਗੱਠਜੋੜ ਵੀ ਟੁੱਟਿਆ ਹੋਇਆ। ਔਰ ਅਕਾਲੀ ਦਲ ਦੇ ਕਹਿ ਲਈਏ ਬਾਦਲ ਧੜੇ ਦੇ ਅਜੇ ਤਾਂ ਪੱਲੇ ਪੰਜਾਬ 'ਚ ਹੀ ਕੁਛ ਨਹੀਂ ਹੈ, ਦਿੱਲੀ 'ਚ ਜਾ ਕੇ ਕੀ ਹੋਣਾ ਹੈ ਨਾ। ਦਿੱਲੀ 'ਚ ਏਡੀ ਇੰਨੀ ਹੈਗੀ ਕੋਈ ਹਾਲਾਤ ਬਹੁਤੇ ਵੀ ਇਹ ਪ੍ਰਭਾਵਿਤ ਕਰ ਸਕਣ। ਔਰ ਇਹ ਜ਼ਰੂਰ ਹੈ ਕਿ ਉੱਥੇ ਸਿੱਖ ਵੋਟਰ ਹੈਗੇ ਆ ਜਿਹੜੇ ਉਹ ਪ੍ਰਭਾਵਿਤ ਕਰਦੇ ਆ, ਉਹ ਕਿੱਧਰ ਨੂੰ ਜਾਂਦੇ ਆ, ਕਿਹਦੇ ਹੱਕ 'ਚ ਖੜਦੇ ਆ, ਜਾਂ ਕਿਉਂਕਿ ਪਿਛਲੇ ਸਮੇਂ 'ਚ ਤਾਂ ਦੇਖੀਏ ਤਾਂ ਬਹੁਤਾ ਦੇਖੋ ਆਮ ਆਦਮੀ ਪਾਰਟੀ ਦੇ ਚਾਹੇ ਪੰਜਾਬ ਸੀ ਚਾਹੇ ਦਿੱਲੀ ਹੈ, ਜਿੱਥੇ ਜਿੱਥੇ ਵੀ ਸਿੱਖ ਵੋਟਰ ਸੀ ਵੱਡੀ ਗਿਣਤੀ 'ਚ ਆਮ ਆਦਮੀ ਪਾਰਟੀ ਨਾਲ ਹੀ ਖੜੇ ਆ।
ਔਰ ਹੁਣ ਇਸ ਵਾਰ ਕੀ ਫੈਸਲਾ ਲੈਂਦੇ ਆ ਜਾਂ ਕੀ ਨਤੀਜਾ ਆਉਂਦਾ, ਉਹ ਸਮਾਂ ਦੱਸੂਗਾ।
ਸਰ, ਇਹਦੇ ਨਾਲ ਹੁਣ ਆਪਾਂ ਦਿੱਲੀ ਤੋਂ ਜੇ ਵਾਪਸ ਪੰਜਾਬ ਵੱਲ ਆਈਏ ਤੇ ਕਿਸਾਨੀ ਸੰਘਰਸ਼ ਦੀ ਗੱਲ ਕਰੀਏ ਤੇ ਖਾਸ ਤੌਰ ਤੇ ਕਿਸਾਨ ਆਗੂ ਜਗਜੀਤ ਸਿੰਘ Dallewal ਹੋਣਾ ਦੇ ਵੱਲੋਂ ਪੰਜਾਬ ਭਾਜਪਾ ਨੂੰ ਇੱਕ ਸੁਨੇਹਾ ਦਿੱਤਾ ਗਿਆ, ਤਾਂ ਉੱਤੇ ਜ਼ਰੂਰ ਝਾਤ ਮਰਵਾ ਦਿਓ।
ਆ ਦੇਖੋ, ਇਹ ਜਿਹੜਾ ਸੁਨੇਹਾ Dallewal ਸਾਹਿਬ ਨੇ ਭਾਜਪਾ ਦੀ ਜਿਹੜੀ ਲੀਡਰਸ਼ਿਪ ਹੈ, ਪੰਜਾਬ ਭਾਜਪਾ ਦੀ ਜਿਹੜੀ ਲੀਡਰਸ਼ਿਪ ਆ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੇ ਗਈ ਹੈ ਕਿ ਉਹਨਾਂ ਦਾ ਜਿਹੜਾ ਮਰਨ ਵਰਤ ਆ ਉਹ ਖੁਲਾਇਆ ਜਾਵੇ ਜਾਂ ਉਹਨਾਂ ਨੂੰ ਹਦਾਇਤ ਕੀਤੀ ਜਾਵੇ।
ਹੂੰ ਹੂੰ
ਔਰ ਇਸ ਮੁੱਦੇ ਤੇ ਉਹਨਾਂ ਨੇ ਜਿਹੜਾ ਸੁਨੇਹਾ ਦਿੱਤਾ ਹੈ ਕਿ ਤੁਸੀਂ ਉੱਥੇ ਜਾਣ ਦੀ ਬਜਾਏ, ਜਥੇਦਾਰ ਸਾਹਿਬ ਕੋਲੇ ਜਾਣ ਦੀ ਬਜਾਏ ਜਾਂ ਇਸ ਸੰਘਰਸ਼ ਨੂੰ ਖਤਮ ਕਰਨ ਲਈ ਹੱਥਕੰਡੇ ਵਰਤਣ ਦੀ ਬਜਾਏ ਤੁਸੀਂ ਦਿੱਲੀ ਆਪਣੀ ਜਿਹੜੀ ਸਰਕਾਰ ਹੈ, ਮੋਦੀ ਸਰਕਾਰ ਹੈ, ਉਹਦੇ ਕੋਲੇ ਜਾਓ।
ਹੂੰ ਹੂੰ
ਗੱਲ ਤਾਂ ਉਹਦੀ ਸਹੀ ਹੈ।
ਹੂੰ ਹੂੰ
Dallewal ਸਾਹਿਬ ਭਾਵੇਂ ਉਹ ਦੇਖੋ ਐਡੀ ਉਹਨਾਂ ਦੀ ਹਾਲਤ ਵਿਗੜੀ ਹੋਈ ਹੈ, ਕਿੰਨੇ ਚਾਲੀ ਦਿਨ ਤੋਂ ਉੱਪਰ ਹੋ ਗਿਆ, ਪੰਤਾਲੀ ਦਿਨ ਦੇ ਕਰੀਬ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ ਮਰਨ ਵਰਤ ਤੇ, ਔਰ ਉਹਨਾਂ ਦੀ ਸਿਹਤ ਜਿਹੜੀ ਆ ਉਹ ਮਤਲਬ ਕਾਰਗਰ ਨਹੀਂ ਹੈਗੀ।
ਜੀ
ਈਵਨ ਉਹਨਾਂ ਨੇ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਜਾਂ ਹੋਰਾਂ ਨੂੰ ਹੁਣ ਮਿਲਣ ਤੋਂ ਵੀ ਇਨਕਾਰ ਕਰਤਾ। ਔਰ ਉਹਨਾਂ ਨੇ ਕਿਹਾ ਕਿ ਮੇਰੇ ਨੇੜੇ ਸਿਰਫ ਇੱਕ ਸਿਮਰਨ ਵਾਹਿਗੁਰੂ ਸ਼ਬਦ ਦਾ ਜਾਂ ਕੀਰਤਨ ਚੱਲਦਾ ਰਹੇ ਜਿਹੜਾ ਮੈਂ ਸਰਵਣ ਕਰਦਾ ਰਹਾਂ, ਔਰ ਇਹ ਸਰਵਣ ਕਰਦਾ ਕਰਦਾ ਹੀ ਮੈਂ ਜੇ ਸਵਾਸ ਛੱਡਾਂ ਤਾਂ ਮੈਂ ਛੱਡਾਂ।
ਜੀ ਜੀ
ਮਤਲਬ ਇੱਕ ਭਾਵੁਕਤਾ ਵਾਲਾ ਉਹਨਾਂ ਦਾ ਸੁਨੇਹਾ। ਔਰ ਉਹਨਾਂ ਨੇ ਸੁਨੇਹਾ ਦਿੱਤਾ ਪੰਜਾਬ ਭਾਜਪਾ ਨੂੰ ਵੀ ਤੁਸੀਂ ਦਿੱਲੀ ਜਾਓ, ਦਿੱਲੀ ਜਾ ਕੇ, ਔਰ ਬਣਦਾ ਵੀ ਹੈ ਜੇ ਆਪਾਂ ਦੇਖੀਏ ਨਾ ਨੈਤਿਕ ਤੌਰ ਤੇ ਵੀ ਭਾਜਪਾ ਦੀ ਜਿਹੜੀ ਲੀਡਰਸ਼ਿਪ ਹੈ, ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ, ਕਿਉਂਕਿ ਪੰਜਾਬ ਦੇ ਮਸਲੇ ਜਾਂ ਮੁੱਦੇ ਆ ਜਿਹੜੇ ਉਹ ਸਾਂਝੇ ਨੇ।
ਜੀ ਹੂੰ ਹੂੰ
ਉਹ ਜੇ ਕਿਸਾਨੀ ਹੈ ਤਾਂ ਵਪਾਰੀ ਹੈ, ਵਪਾਰੀ ਕਿਸਾਨੀ ਹੈ ਤਾਂ ਮਜ਼ਦੂਰ ਹੈ।
ਬਿਲਕੁਲ। ਹੂੰ
ਮਤਲਬ ਜੇ ਆਪਾਂ ਗੱਲ ਕਰੀਏ, ਦੇਖੋ ਇਹ ਇਕੱਲੀ ਕੋਈ ਸਿੱਖਾਂ ਦੀ ਗੱਲ ਨਹੀਂ ਹੈ, ਪੰਜਾਬ 'ਚ ਪੰਜਾਬ ਦਾ ਚਾਹੇ ਹਿੰਦੂ ਹੈ ਚਾਹੇ ਮੁਸਲਮਾਨ ਹੈ, ਮੁੱਦੇ ਮਸਲੇ ਜਿਹੜੇ ਸਭ ਸਾਂਝੇ ਹੀ ਨੇ ਪੰਜਾਬੀਆਂ ਦੇ।
ਹੂੰ ਜੀ
ਪੰਜਾਬੀ ਇੱਕ ਮੰਚ ਤੇ ਨੇ, ਇੱਕ ਦੂਜੇ ਨਾਲ ਜੁੜੇ ਹੋਏ ਨੇ, ਔਰ ਜੇ ਇੱਕ ਨੂੰ ਲਾਭ ਮਿਲਦਾ ਤਾਂ ਉਹਦਾ ਫਾਇਦਾ ਕੁਦਰਤੀ ਹੈ ਕਿ ਦੂਜੇ ਵਪਾਰੀ ਨੂੰ ਮਿਲਣਾ ਹੀ ਮਿਲਣਾ, ਜੇ ਕਿਸਾਨ ਨੂੰ ਮਿਲਣਾ, ਜੇ ਕਿਸਾਨ ਨੂੰ ਮਿਲਣਾ ਤਾਂ ਮਜ਼ਦੂਰ ਨੂੰ ਮਿਲਣਾ ਹੀ ਮਿਲਣਾ।
ਹੂੰ ਹੂੰ
ਮਤਲਬ ਇੱਕ ਸਾਂਝ ਹੈ, ਇਹ ਆਰਥਿਕ ਸਾਂਝ ਵੀ ਹੈ।
ਜੀ
ਜੇ ਸਾਡੀ ਵੈਸੇ ਸਾਂਝ ਹੈ ਨਾ ਆਪਸੀ, ਮਤਲਬ ਰਿਸ਼ਤਿਆਂ ਦੀ ਕਹਿ ਲਓ ਸਾਂਝ ਹੈ, ਜਾਂ ਸਾਡੀ ਆਪਸੀ ਭਾਈਚਾਰਕ ਸਾਂਝ ਹੈ ਜਾਂ ਸਮਾਜਿਕ ਸਾਂਝ ਹੈ, ਤਾਂ ਸਾਡੀ ਆਰਥਿਕ ਸਾਂਝ ਵੀ ਹੈ।
ਹੂੰ
ਜੇ ਪੰਜਾਬ ਦਾ ਕਿਸਾਨ ਮਜ਼ਬੂਤ ਹੈ, ਕਿਉਂਕਿ ਸਾਰੀ ਇੱਥੇ ਐਗਰੋ, ਬਹੁਤੀ ਐਗਰੋ ਇੰਡਸਟਰੀ ਹੈ ਨਾ,
ਬਿਲਕੁਲ। ਹੂੰ
ਹਨਾ, ਜੇ ਕਿਸਾਨੀ ਦੇ ਘਰੇ ਆਉਂਦਾ ਫਾਇਦਾ ਹੁੰਦਾ ਤਾਂ ਫਿਰ ਸਭ ਨੂੰ ਹੀ ਉਹਦਾ ਲਾਭ ਮਿਲਦਾ। ਉਹਦਾ ਕਰਕੇ ਭਾਜਪਾ ਦੀ ਜਿਹੜੀ ਲੀਡਰਸ਼ਿਪ ਹੈ, ਦੇਖੋ ਇਸ ਗੱਲ ਤੇ ਉਹ ਦਿੱਲੀ ਜਾ ਕੇ ਜਾਂ ਮੋਦੀ ਸਾਹਿਬ ਨੂੰ ਜਾਂ ਮਤਲਬ ਅਮਿਤ ਸ਼ਾਹ ਨੂੰ ਮਿਲ ਕੇ ਉਹਨਾਂ ਨੂੰ ਜ਼ਰੂਰ ਇਸ ਮੁੱਦੇ ਤੇ ਜਾਂ ਜਿਸ ਤਰ੍ਹਾਂ ਦੇ ਹਾਲਾਤ ਬਣ ਸਕਦੇ ਆ, ਜੇ Dallewal ਸਾਹਿਬ ਨੂੰ ਰੱਬ ਨਾ ਕਰੇ ਕੋਈ ਸਮੱਸਿਆ ਹੋ ਜਾਂਦੀ ਹੈ ਤਾਂ ਪੰਜਾਬ ਦੇ ਜਿਸ ਤਰ੍ਹਾਂ ਦੇ ਹਾਲਾਤ ਬਣ ਸਕਦੇ ਆ ਜਾਂ ਦੇਸ਼ ਦੇ, ਉਹਨਾਂ ਦਾ ਮਾੜਾ ਅਸਰ ਪਊਗਾ।
ਹੂੰ ਹੂੰ
ਇਸ ਮੁੱਦੇ ਤੇ ਭਾਜਪਾ ਨੂੰ ਜ਼ਰੂਰ ਜਿਹੜੀ ਹੈ ਦਿੱਲੀ ਦੀ ਆਪਣੀ ਲੀਡਰਸ਼ਿਪ ਨਾਲ ਜਾ ਕੇ ਗੱਲ ਕਰਨੀ ਚਾਹੀਦੀ ਹੈ ਜਾਂ ਮਸਲਿਆਂ ਮੁੱਦਿਆਂ ਦੇ ਹੱਲ ਲਈ ਜਿਹੜਾ ਅੱਗੇ ਆਉਣਾ ਚਾਹੀਦਾ, ਜੋ ਹਾਲਾਤ ਬਣ ਚੁੱਕੇ ਆ।
ਜੀ ਸਰ, ਕਿਸਾਨੀ ਸੰਘਰਸ਼ ਦੇ ਨਾਲ ਇੱਕ ਹੋਰ ਵੱਡਾ ਸਵਾਲ ਜੁੜਿਆ ਹੋਇਆ ਵੀ ਕੱਲ ਬੀਤੇ ਦਿਨ ਮੋਗਾ ਦੇ ਵਿੱਚ ਕਿਸਾਨਾਂ ਦੇ ਵੱਲੋਂ ਜਾਂ ਆਪਾਂ ਕਹੀਏ ਐਸਕੇਐਮ ਦੇ ਵੱਲੋਂ ਮਹਾਪੰਚਾਇਤ ਰੱਖੀ ਗਈ ਸੀ, ਤਾਂ ਉਹਦੇ ਵਿੱਚ ਕੀ ਨਿਕਲਿਆ, ਰਿਜ਼ਲਟ ਕੀ ਨਿਕਲਿਆ ਉਹਦਾ?
ਦੇਖੋ, ਮਹਾਪੰਚਾਇਤ ਦੀ ਗੱਲ ਕਰੀਏ ਤਾਂ ਮੋਗਾ 'ਚ ਸਾਰੇ ਜਿੰਨੀ ਬੱਤੀ ਜਥੇਬੰਦੀਆਂ ਨੇ, ਉਹ 'ਚ ਚਾਲੀ ਜਥੇਬੰਦੀਆਂ ਨੇ ਭਾਗ ਲਿਆ, ਕਿਸਾਨ ਮਜ਼ਦੂਰ ਜਥੇਬੰਦੀਆਂ ਨੇ, ਔਰ ਉਹ 'ਚ ਜਿੱਥੇ ਵੱਖ-ਵੱਖ ਮੁੱਦਿਆਂ ਤੇ ਖਾਸ ਕਰ ਜਿਹੜੀ ਕੌਮੀ ਖੇਤੀ ਨੀਤੀ ਹੈ ਜਾਂ ਖਰੜਾ ਉਹ ਬਣਾਈ ਜਾ ਰਹੀ ਹੈ ਜਾਂ ਉਹਦਾ ਜਿਹੜਾ ਖਰੜਾ ਭੇਜਿਆ ਗਿਆ ਪੰਜਾਬ ਨੂੰ ਜਾਂ ਪੰਜਾਬ ਸਰਕਾਰ ਨੂੰ, ਜਿਸ ਤਰ੍ਹਾਂ ਬਾਕੀ ਸਟੇਟਾਂ ਨੂੰ ਭੇਜਿਆ ਗਿਆ ਪੰਜਾਬ ਨੂੰ ਵੀ ਭੇਜਿਆ ਗਿਆ, ਉਹਦਾ ਇੱਕ ਤਾਂ ਉਹਨੂੰ ਰੱਦ ਕੀਤਾ ਗਿਆ ਮੇਨ ਮੁੱਖ ਤੌਰ ਤੇ, ਔਰ ਇਹ ਵੀ ਪੰਜਾਬ ਸਰਕਾਰ ਨੂੰ ਕਿਹਾ ਗਿਆ ਕਿ ਸਾਰੀਆਂ ਜਥੇਬੰਦੀਆਂ ਵੱਲੋਂ ਇਕਮੁੱਠਤਾ ਨਾਲ ਕਿ ਇਸ ਖਰੜੇ ਨੂੰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਉਹ 'ਚ ਇਹਨੂੰ ਰੱਦ ਕੀਤਾ ਜਾਵੇ।
ਹੂੰ ਹੂੰ
ਇਹ ਵੀ ਮੰਗ ਜਾਂ ਮੁੱਦਾ ਇਹ ਉਠਾਇਆ ਗਿਆ।
ਜੀ
ਔਰ ਪੰਜਾਬ ਸਰਕਾਰ ਵੱਲੋਂ ਵੀ ਜੇ ਮੁੱਖ ਮੰਤਰੀ ਭਗਵੰਤ ਮਾਨ ਦੀ ਵੀ ਗੱਲ ਕਰੀਏ ਤਾਂ ਪਿਛਲੇ ਦਿਨਾਂ 'ਚ ਉਹਨਾਂ ਨੇ ਟਵੀਟ ਕੀਤਾ ਜਾਂ ਜਿਹੜਾ ਉਹ ਬੋਲੇ ਆ ਤਾਂ ਉਹਨਾਂ ਨੇ ਇਹ ਕਿਹਾ ਕਿ ਇਹ ਇਹ ਖਰੜਾ ਜਾਂ ਇਹ ਅਸੀਂ ਨੀਤੀ ਤੇ ਜਿਹੜੀ ਆ ਪੰਜਾਬ ਸਰਕਾਰ ਮੋਹਰ ਨਹੀਂ ਲਾਵੇਗੀ।
ਹੂੰ
ਇੱਕ ਹਿਸਾਬ ਨਾਲ ਉਹਨਾਂ ਨੇ ਰੱਦ ਹੀ ਕੀਤਾ।
ਹੂੰ
ਪਰ ਇਹਨਾਂ ਨੇ ਕਿਸਾਨ ਜਥੇਬੰਦੀਆਂ ਨੇ ਮੰਗ ਕੀਤੀ ਹੈ ਕਿ ਉਹਨੂੰ ਜਿਹੜਾ ਬੁਲਾ ਕੇ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਰੱਦ ਕੀਤਾ ਜਾਵੇ। ਤੇ ਉਹਦੇ ਨਾਲ ਹੀ ਜਿਸ ਤਰ੍ਹਾਂ ਅਗਲੇ ਵੀ ਪ੍ਰੋਗਰਾਮ ਦਿੱਤੇ, ਤੇਰਾਂ ਦਾ ਪ੍ਰੋਗਰਾਮ ਦਿੱਤਾ ਜਾਂ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਉਹਦਾ ਦਿੱਤਾ ਪ੍ਰੋਗਰਾਮ, ਤਾਂ ਉੱਥੇ ਏਕਤਾ ਦੀ ਵੀ ਗੱਲ ਉੱਠੀ ਹੈ ਕਿ ਦੋਵੇਂ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਤੇ ਗੈਰ ਸਿਆਸੀ ਜਿਹੜਾ ਸੰਯੁਕਤ ਕਿਸਾਨ ਮੋਰਚਾ, ਜਿਹੜੇ ਜਿਹੜੀਆਂ ਜਥੇਬੰਦੀਆਂ ਉੱਥੇ ਬੈਠੀਆਂ ਨੇ, Dallewal ਸਾਹਿਬ ਤੇ ਆਪਣੇ ਪੰਧੇਰ ਸਾਹਿਬ ਦੀ ਜਥੇਬੰਦੀਆਂ ਬੈਠੀਆਂ ਨੇ ਧਰਨੇ ਤੇ ਜਾਂ ਪ੍ਰੋਟੈਸਟ ਕਰ ਰਹੀਆਂ ਨੇ, ਉਹਨਾਂ ਨਾਲ ਏਕਤਾ ਦੀ ਵੀ ਗੱਲ ਹੋਈ ਹੈ।
ਹੂੰ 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 ਹੂੰ
ਇਹ ਜਿਹੜੇ ਜੋਗਿੰਦਰ ਸਿੰਘ ਉਗਰਾਹਾਂ ਨੇ ਉਹਨਾਂ ਨੇ ਮਤਾ ਲੈ ਕੇ ਆਂਦਾ। ਔਰ ਇਹ ਵੀ ਹੈ ਕਿ ਅੱਜ ਜਿਹੜੀਆਂ ਆਪਸੀ ਜਿਹੜੀਆਂ ਜਥੇਬੰਦੀਆਂ ਦਾ ਇੱਕ ਵਫਦ ਜਾਂ ਉਹਨਾਂ ਦੇ ਨਾਲ ਦੋ ਢਾਈ ਸੌ ਹੋਰ ਵੀ ਕਿਸਾਨ ਵਰਕਰ ਆਗੂ ਅੱਜ ਉੱਥੇ ਜਾ ਰਹੇ ਆ ਦੋਨਾਂ ਬਾਰਡਰਾਂ ਤੇ, ਔਰ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਏਕਤਾ ਵੀ ਬਣੇ।
ਜੀ ਹੂੰ
ਔਰ ਜੇ ਗੱਲ ਕਰੀਏ ਤਾਂ ਲਗਨ ਜਦੋਂ ਮੁੱਦਾ ਇੱਕ ਹੈ, ਮਸਲਾ ਇੱਕ ਹੈ, ਤਾਂ ਫਿਰ ਅਲੱਗ-ਅਲੱਗ ਡਫਲੀ ਵਜਾਉਣ ਦੀ ਬਜਾਏ, ਕਿਉਂਕਿ ਲੋਕ ਵੀ ਹੁਣ ਪੰਜਾਬ ਦੇ ਲੋਕ ਵੀ ਜਾਂ ਬਾਹਰੋਂ ਬੈਠੇ ਲੋਕ ਵੀ ਇਹ ਦਬਾਅ ਪਾਉਂਦੇ ਵੀ ਜਦੋਂ ਤੁਹਾਡੇ ਕੋਲ ਮੁੱਦਾ ਇੱਕ ਹੈ, ਮਸਲਾ ਇੱਕ ਹੈ, ਤਾਂ ਇੱਕ ਮੰਚ ਤੋਂ ਲੜਾਈ ਲੜੀ ਜਾਵੇ।
ਹੂੰ ਜੀ
ਜਦੋਂ ਇੱਕ ਮੰਚ ਤੋਂ ਲੜਾਈ ਲੜੀ ਜਾਊਗੀ ਤਾਂ ਪ੍ਰਭਾਵਸ਼ਾਲੀ ਹੋਊਗੀ।
ਬਿਲਕੁਲ।
ਕੁਦਰਤੀ ਸਰਕਾਰ ਵੀ ਝੁਕਣ ਲਈ ਮਜਬੂਰ ਹੋਊਗੀ। ਜਦੋਂ ਤੁਸੀਂ ਇੱਕ ਮੰਚ ਤੋਂ ਇੱਕ ਮੁੱਠਤਾ ਨਾਲ ਲੜਾਈ ਲੜਦੇ ਹੋ, ਜਾਂ ਜਿਸ ਤਰ੍ਹਾਂ ਦਿੱਲੀ 'ਚ ਲੜੀ ਗਈ ਇੱਕ ਮੁੱਠਤਾ ਨਾਲ, ਔਰ ਉਸ ਤਰ੍ਹਾਂ ਜੇ ਲੜਾਈ ਸਾਂਝੀ ਲੜਾਈ ਲੜੀ ਜਾਂਦੀ ਹੈ ਤਾਂ ਲੋਕ ਲਹਿਰ ਤਾਂ ਬਣ ਹੀ ਚੁੱਕਿਆ ਨਾ ਮਸਲਾ।
ਹੂੰ ਬਿਲਕੁਲ।
ਇਹਦੇ ਨਾਲ ਲੋਕਾਂ ਦਾ ਹੀ ਭਾਵ ਤਾਂ ਜੁੜ ਚੁੱਕੀਆਂ ਭਾਵਨਾਵਾਂ ਫੇਰ ਦੁਬਾਰਾ। ਪਰ ਜਦੋਂ ਇਹ ਸਾਂਝੇ ਤੌਰ ਤੇ ਲੜਾਈਆਂ ਲੜਨਗੀਆਂ, ਜਥੇਬੰਦੀ ਲੜਾਈ ਲੜੂਗੀ, ਜਾਂ ਅੱਜ ਦੀ ਜਿਹੜੀ ਮੀਟਿੰਗ 'ਚ ਆਪਸੀ ਇਹਨਾਂ ਦੀ ਸਾਂਝ ਕਿਸ ਤਰ੍ਹਾਂ ਦੀ ਬਣਦੀ ਹੈ, ਤਾਂ ਉਸ ਤੋਂ ਬਾਅਦ ਜਿਹੜਾ ਇਹ ਵੈਸੇ ਜਿਹੜੀ ਜੇ ਕਹਿ ਲਈਏ ਇਸ ਸੰਘਰਸ਼ ਨਾਲ, ਕਿਸਾਨੀ ਸੰਘਰਸ਼ ਨਾਲ ਲਗਾਤਾਰ ਲਾਮਬੰਦੀ ਵੱਧ ਰਹੀ ਹੈ।
ਹੂੰ
ਔਰ ਕਿਸਾਨ ਜਥੇਬੰਦੀਆਂ ਦਾ ਵੀ ਇਹ ਚੰਗਾ ਫੈਸਲਾ ਜੇ ਇੱਕ ਮੰਚ ਤੇ ਹੋ ਕੇ ਲੜਨ ਤਾਂ ਜਿਹੜੀ ਦੁਬਾਰਾ ਦਿੱਲੀ ਨੂੰ ਕਹਿ ਲਓ ਜਾਂ ਕੇਂਦਰ ਸਰਕਾਰ ਨੂੰ ਜਿਹੜੀ ਹੈ ਲੜਾਈ ਦਿੱਤੀ ਜਾ ਸਕਦੀ ਹੈ।
ਹੂੰ
ਔਰ ਭਗਵੰਤ ਮਾਨ ਦੇ ਉਹਨਾਂ ਨੇ ਉਹਨਾਂ ਨੇ ਸੰਯੁਕਤ ਕਿਸਾਨ ਮੋਰਚੇ ਨੇ ਪੰਜਾਬ ਸਰਕਾਰ ਦੇ ਉੱਤੇ ਵੀ ਕਿਹਾ ਕਿ ਪੰਜਾਬ ਸਰਕਾਰ ਵੀ ਜਿਹੜੀਆਂ ਪੰਜਾਬ ਸਰਕਾਰ ਨਾਲ ਜੁੜੀਆਂ ਹੋਈਆਂ ਮੰਗਾਂ ਜਾਂ ਮੁੱਦੇ ਨੇ ਕਿਸਾਨਾਂ ਦੇ, ਉਹਨਾਂ ਤੇ ਪੰਜਾਬ ਸਰਕਾਰ ਵੀ ਧਿਆਨ ਦੇਵੇ ਕੇਂਦਰ ਦੇ ਨਾਲ ਨਾਲ।
ਹੂੰ ਹੂੰ
ਤੇ ਔਰ ਅੱਜ ਹੋ ਸਕਦਾ ਏਕਤਾ ਨਾਲ ਕੋਈ ਨਵਾਂ ਪ੍ਰੋਗਰਾਮ ਦਿੱਤਾ ਜਾਵੇ।
ਹੂੰ
ਔਰ ਇਹ ਵੀ ਹੈ ਕਿ ਪੰਦਰਾਂ ਤਰੀਕ ਨੂੰ ਇਹਦੇ ਪਟਿਆਲਾ ਵਿਖੇ ਦੂਖ ਨਿਵਾਰਨ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਵਿਖੇ ਇੱਕ ਮੀਟਿੰਗ ਵੀ ਰੱਖੀ ਗਈ ਹੈ ਗੈਰ ਸਿਆਸੀ ਜਿਹੜਾ ਸੰਯੁਕਤ ਕਿਸਾਨ ਮੋਰਚਾ ਕਿ ਅਗਲਾ ਪ੍ਰੋਗਰਾਮ ਕੀ ਹੋਵੇ, ਜਾਂ ਜਿਸ ਤਰ੍ਹਾਂ ਮਤਲਬ ਦਿੱਲੀ 'ਚ ਅਜੇ ਰਾਜਸਥਾਨ ਸੌਰੀ ਹਰਿਆਣੇ 'ਚ ਰੋਕਾਂ ਲੱਗੀਆਂ ਹੋਈਆਂ, ਉਹਨਾਂ ਨੂੰ ਖੁਲਾ ਕੇ ਦਿੱਲੀ ਤੱਕ ਕਿਸ ਤਰ੍ਹਾਂ ਜਾਣਾ ਜਾਂ ਇਸ ਸੰਘਰਸ਼ ਨੂੰ ਦਿੱਲੀ ਤੱਕ ਕਿਸ ਤਰ੍ਹਾਂ ਲੈ ਕੇ ਜਾਣਾ।
ਜੀ ਹੂੰ
ਜਿਸ ਤਰ੍ਹਾਂ ਮਤਲਬ ਹੁਣ ਤੱਕ ਜਿੰਨੇ ਵੀ ਯਤਨ ਹੋਏ ਆ ਬਾਰਡਰਾਂ ਤੇ ਬੈਠੇ ਕਿਸਾਨ ਜਥੇਬੰਦੀਆਂ ਵੱਲੋਂ ਜਾਂ ਕਿਸਾਨ ਧੜਿਆਂ ਵੱਲੋਂ, ਤਾਂ ਉਹਨੂੰ ਹਰਿਆਣਾ ਪੁਲਿਸ ਨੇ ਕਹਿ ਲਓ ਜਾਂ ਜਿਹੜੀਆਂ ਕੇਂਦਰੀ ਸੁਰੱਖਿਆ ਫੋਰਸਾਂ ਨੇ ਉਹਨਾਂ ਨੂੰ ਨਾਕਾਮ ਕੀਤਾ ਜਾਂ ਉਹਨਾਂ ਨੂੰ ਪਿੱਛੇ ਧੱਕਣ 'ਚੋਂ ਸਫਲ ਰਹੇ ਆ ਕਿਸਾਨਾਂ ਨੂੰ।
ਹੂੰ ਹੂੰ
ਰਸਤੇ 'ਚ ਵੀ ਕਿਸ ਤਰ੍ਹਾਂ ਕੰਡਿਆਲੀ ਤਾਰਾਂ ਜਾਂ ਹੋਰ ਕਿੱਲ ਗੱਡੇ ਗਏ ਆ। ਤਾਂ ਜੇ ਸਾਂਝੇ ਮੋਰਚੇ ਤੋਂ ਲੜਾਈ ਲੜੀ ਜਾਊ, ਇੱਕ ਮੁੱਠਤਾ ਨਾਲ ਲੜਾਈ ਲੜੀ ਜਾਊ, ਤਾਂ ਕਿਸਾਨ ਦਿੱਲੀ ਪਹੁੰਚਣ 'ਚ ਵੀ ਸਫਲ ਹੋਣਗੇ।
ਜੀ ਹੂੰ ਸਰ, ਕੱਲ੍ਹ ਦੀ ਮਹਾਪੰਚਾਇਤ 'ਚ ਕਈ ਵੱਡੇ ਕਿਸਾਨ ਲੀਡਰ ਪਹੁੰਚੇ, ਉਹਨਾਂ ਵਿੱਚ ਰਕੇਸ਼ ਟਿਕੈਤ ਵੀ ਉੱਥੇ ਮੌਜੂਦ ਸਨ। ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਮੋਰਚਾ, ਇਹ ਅੰਦੋਲਨ ਜਦ ਤੱਕ ਪੰਜਾਬ ਤੋਂ ਬਾਹਰ ਨਹੀਂ ਜਾਵੇਗਾ ਤਾਂ ਤਦ ਤੱਕ ਇਹ ਮੋਰਚਾ ਜਿੱਤਿਆ ਨਹੀਂ ਜਾ ਸਕਦਾ। ਇਹ ਰਕੇਸ਼ ਟਿਕੈਤ ਦੇ ਵੱਲੋਂ ਕਿਹਾ ਗਿਆ।
ਦੇਖੋ, ਇਹ ਗੱਲ ਤਾਂ ਹੈਗੀ ਆ, ਹੁਣ ਦਿੱਲੀ ਆ, ਦੇਖੋ ਇਹ ਪ੍ਰੋਟੈਸਟ ਦਿੱਲੀ ਪੰਜਾਬ 'ਚ ਕਰਦੇ ਆ, ਔਰ ਭਗਵੰਤ ਮਾਨ ਨੇ ਵੀ ਪਿਛਲੇ ਦਿਨਾਂ 'ਚ ਮੁੱਦਾ ਉਠਾਇਆ ਵੀ ਤੁਸੀਂ ਰਸਤੇ ਪੰਜਾਬ ਦੇ ਰੋਕਦੇ ਹੋ ਜਾਂ ਪੰਜਾਬ 'ਚ ਬੰਦ ਕਰਦੇ ਹੋ, ਤਾਂ ਤੁਸੀਂ ਇਹਦਾ ਅਸਰ ਆਰਥਿਕ ਤੌਰ ਤੇ ਪੰਜਾਬੀਆਂ ਨੂੰ ਹੀ ਸਹਿਣਾ ਪੈ ਰਿਹਾ।
ਹੂੰ ਹੂੰ
ਉਹ ਦਿੱਲੀ ਬੈਠੇ ਆ, ਦਿੱਲੀ ਜਿਹੜਾ ਪ੍ਰਭਾਵ ਦਿੱਲੀ 'ਚ ਦੇਣਾ, ਉਹਦੇ ਲਈ ਤਾਂ ਦਿੱਲੀ ਪਹੁੰਚਣਾ ਜ਼ਰੂਰੀ ਆ।
ਹੂੰ ਬਿਲਕੁਲ। ਹੂੰ
ਔਰ ਪਹਿਲਾਂ ਇਹਨਾਂ ਨੇ ਕਿਹਾ ਸੀ ਵੀ ਤੁਸੀਂ ਟਰੈਕਟਰ ਟਰਾਲੀਆਂ ਨਹੀਂ ਲਿਜਾ ਸਕਦੇ, ਵੈਸੇ ਜਾ ਵੜੋ, ਕਿਉਂਕਿ ਹਰਿਆਣਾ 'ਚ ਵੀ ਭਾਜਪਾ ਦੀ ਸਰਕਾਰ ਆ।
ਹੂੰ
ਔਰ ਜਦੋਂ ਕਿਸਾਨਾਂ ਨੇ ਕਿਹਾ ਵੀ ਅਸੀਂ ਸੌ ਸੌ ਦਾ ਮਰਨ ਜਥੇ ਭੇਜਾਂਗੇ, ਫਿਰ ਇਹਨਾਂ ਨੇ ਕਿਹਾ ਤੁਸੀਂ ਤੁਰ ਕੇ ਵੀ ਨਹੀਂ ਜਾ ਸਕਦੇ।
ਹੂੰ
ਈਵਨ ਕੋਈ ਪਹਿਲਾਂ ਤਾਂ ਕਿਹਾ ਸੀ ਬੱਸਾਂ ਤੇ ਜਾ ਸਕਦੇ ਹੋ ਜਾਂ ਅੱਗੇ ਜਾ ਸਕਦੇ ਹੋ। ਜਦੋਂ ਇਹਨਾਂ ਨੇ ਕਿਹਾ ਵੀ ਸਾਡੇ ਜਥੇ ਤੁਰ ਕੇ ਜਾਣਗੇ, ਜਿੱਥੇ ਸਾਨੂੰ ਰੋਕ ਲਿਆ ਜਾਊਗਾ ਅਸੀਂ ਰੁਕ ਜਾਂਗੇ, ਰਾਤ ਪੈ ਜੂ ਰੁਕ ਜਾਂਗੇ ਉੱਥੇ, ਦੂਜੇ ਦਿਨ ਫਿਰ ਚੱਲਾਂਗੇ।
ਹੂੰ ਹੂੰ ਜੀ
ਮਤਲਬ ਇਸ ਹਿਸਾਬ ਨਾਲ ਜਦੋਂ ਇਹਨਾਂ ਨੇ ਉਹ ਜਥੇ ਭੇਜਣ ਦੀ ਉਹ ਕੀਤਾ ਪ੍ਰੋਗਰਾਮ ਦਿੱਤਾ ਕਿਸਾਨ ਜਥੇਬੰਦੀਆਂ ਨੇ ਜਾਂ ਸੰਘਰਸ਼ਕਾਰੀ ਜਥੇਬੰਦੀਆਂ ਨੇ, ਤਾਂ ਸਰਕਾਰ ਨੇ ਇਹਨੂੰ ਵੀ ਡੱਕਤਾ।
ਜੀ।
ਔਰ ਹੁਣ ਜਿਹੜਾ ਨਵੀਂ ਜਦੋਂ ਲਾਮਬੰਦੀ ਇਕੱਠ ਇਕੱਠ ਹੋ ਜਾਂਦਾ ਜਾਂ ਜਿਸ ਤਰ੍ਹਾਂ ਇਹ ਸੰਘਰਸ਼ ਲਗਾਤਾਰਤਾ ਸੰਘਰਸ਼ ਬਣੀ ਹੋਈ ਹੈ ਔਰ ਲਗਾਤਾਰ ਪ੍ਰਭਾਵ ਵੀ ਵੱਧ ਰਿਹਾ, ਲੋਕ ਲਗਾਓ ਵੀ ਵੱਧ ਰਿਹਾ, ਲੋਕ ਲਾਮਬੰਦੀ ਵੱਧ ਰਹੀ ਹੈ, ਤਾਂ ਉਹਦੇ ਨਾਲ ਦੇਖੋ ਪ੍ਰਭਾਵ ਤਾਂ ਬਣ ਹੀ ਰਿਹਾ।
ਜੀ।
ਔਰ ਸਰਕਾਰ ਨੂੰ ਵੀ ਇਸ ਮੁੱਦੇ ਤੇ ਜਾਂ Dallewal ਸਾਹਿਬ ਦੀ ਜਿਸ ਤਰ੍ਹਾਂ ਹਾਲਤ ਵਿਗੜ ਰਹੀ ਹੈ, ਤਾਂ ਸਰਕਾਰ ਨੂੰ ਚਾਹੀਦਾ ਕਿ ਇਸ ਮੁੱਦੇ ਤੇ ਜ਼ਰੂਰ ਧਿਆਨ ਦੇਵੇ।
ਹੂੰ। ਜੀ।
ਔਰ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਜਾਂ ਕਿ ਜਿਹੜੇ ਮੰਤਰੀ ਜਾਂ ਕੈਬਨਿਟ ਮੰਤਰੀ ਨੇ ਜਾਂ ਮੁੱਖ ਮੰਤਰੀ ਨੇ ਕਿ ਉਹ ਵੀ ਦੇਖੋ ਦਿੱਲੀ ਚੋਣਾਂ 'ਚ ਠੀਕ ਆ ਉਹਨਾਂ ਦੀ ਡਿਊਟੀ ਲੱਗੀ ਹੋਈ ਆ, ਤਾਂ ਦਿੱਲੀ ਚੋਣਾਂ 'ਚੋਂ ਦਿੱਲੀ ਗਏ ਹੀ ਹੋਏ ਆ, ਉਹ ਵੀ ਆਪਣੀ ਪੱਧਰ ਤੇ ਸਰਕਾਰ ਨਾਲ ਜਾਂ ਕੇਂਦਰ ਨਾਲ ਜਾਂ ਮੁੱਖ ਮੰਤਰੀ, ਅਕਸਰ ਤੁਸੀਂ ਦੇਖਦੇ ਹੋ ਕਿ ਜਦੋਂ ਲੋੜ ਹੁੰਦੀ ਹੈ ਤਾਂ ਉਹ ਫੁੱਲਾਂ ਦਾ ਬੁੱਕਾ ਲੈ ਕੇ ਮੋਦੀ ਸਾਹਿਬ ਨੂੰ ਮਿਲਦੇ ਜਾਂ ਸ਼ਾਹ ਜੀ ਨੂੰ ਮਿਲਦੇ ਤਾਂ ਨਜ਼ਰ ਆਉਂਦੇ ਨੇ, ਖੇਤੀਬਾੜੀ ਮੰਤਰੀ ਨੂੰ ਵੀ ਮਿਲਦੇ ਨੇ, ਔਰ ਇਹ ਇਸ ਮੁੱਦੇ ਤੇ ਵੀ ਉਹਨਾਂ ਨੂੰ ਮਿਲ ਲੈਣਾ ਚਾਹੀਦਾ ਹਨਾ।
ਹੂੰ। ਹੂੰ। ਜੀ।
ਔਰ ਦੇਖੋ ਇਹ ਇਹ ਜਿਹੜੀ ਲੜਾਈ ਹੈ ਤਿੱਖੀ ਹੋ ਰਹੀ ਹੈ, ਲੋਕ ਰੋਹ ਵੱਧ ਰਿਹਾ, ਲੋਕਾਂ 'ਚ ਜਿਹੜਾ ਰੋਸ ਵੱਧ ਰਿਹਾ, ਇਹਨੂੰ ਰੋਕਣ ਲਈ ਜਾਂ ਕਿਸਾਨ ਦੇਸ਼ ਦੀ ਕਿਸਾਨੀ ਨੂੰ ਮਜ਼ਬੂਤ ਕਰਨ ਲਈ ਜਾਂ ਜਿਹੜੀ ਕਹਿ ਲਓ ਖੁਦਕੁਸ਼ੀਆਂ ਦੇ ਰਾਹ ਤੁਰ ਚੁੱਕੀ ਹੈ ਕਿਸਾਨੀ, ਉਹਨੂੰ ਰੋਕਣ ਲਈ ਜਾਂ ਕਿਸਾਨੀ ਤੇ ਜਿਹੜਾ ਕਰਜ਼ ਜਾਲ ਭਾਰਾ ਹੋਇਆ ਹੋਇਆ ਜਾਂ ਪੀੜਾ ਹੋ ਗਿਆ ਉਹਨੂੰ ਤੋੜਨ ਲਈ, ਖਤਮ ਕਰਨ ਲਈ ਜੇ ਕਾਰਪੋਰੇਟ ਘਰਾਣਿਆਂ ਦੇ ਅਰਬਾਂ ਖਰਬਾਂ ਦੇ ਜਿਹੜੇ ਹੈਗੇ ਨੇ ਕਰਜ਼ੇ ਮਾਫ ਕੀਤੇ ਜਾ ਸਕਦੇ ਆ, ਤਾਂ ਕਿਸਾਨੀ ਦੇ ਕਿਉਂ ਨਹੀਂ ਕੀਤੇ ਜਾ ਸਕਦੇ, ਜਿਹੜੀ ਦੇਸ਼ ਦੇ ਲੋਕਾਂ ਨੂੰ ਅੰਨ ਦਿੰਦੀ ਆ, ਜਿਹੜੀ ਗੋਦਾਮ ਕਹਿ ਲਓ ਦੇਸ਼ ਦੇ ਅੰਨ ਭੰਡਾਰ ਭਰਦੀ ਹੈ, ਤਾਂ ਕਿਸਾਨੀ ਨੂੰ ਵੀ ਮਜ਼ਬੂਤ ਕਰਨ ਦੀ ਲੋੜ ਹੈ।
ਜੀ। ਹੂੰ। ਹੂੰ।
ਉਹਦੇ ਲਈ ਐਮ ਐਸ ਪੀ ਜਾਂ ਸਰਕਾਰ ਨੂੰ ਗਰੰਟੀ ਜਾਂ ਵਚਨਬੱਧਤਾ ਜਿਹੜੀ ਹੈ ਉਹਨਾਂ ਦੀਆਂ ਜਿੰਸਾਂ ਦੀ, ਉਹਨਾਂ ਦੀ ਜਿੰਸਾਂ ਦੀ ਖਰੀਦ ਦੀ, ਉਹਨਾਂ ਦੀਆਂ ਜਿੰਸਾਂ ਦੀ ਮਤਲਬ ਆਪਣੇ ਪਹਿਰੇਦਾਰੀ ਦੀ ਕਹਿ ਲਓ, ਜਾਂ ਉਹਨਾਂ ਦੀਆਂ ਜਿੰਸਾਂ ਦਾ ਜੇ ਕੋਈ ਨੁਕਸਾਨ ਵੀ ਹੁੰਦਾ ਜਾਂ ਉਹਨਾਂ ਦੀ ਕਿਸੇ ਫਸਲ ਦਾ ਨੁਕਸਾਨ ਹੁੰਦਾ ਤਾਂ ਉਹ 'ਤੇ ਜਿਹੜੀ ਜੀਵਨ ਬੀਮਾ ਯੋਜਨਾ, ਜਿਹਨੂੰ ਇਹ ਕਹਿੰਦੇ ਤਾਂ ਹੈ ਹਰ ਬਜਟ 'ਚ ਲੈ ਕੇ ਆਉਂਦੇ ਆ ਕਿ ਅਸੀਂ ਜੀਵਨ ਜੋ ਉਹਨੂੰ ਪ੍ਰਭਾਵਸ਼ਾਲੀ ਢੰਗ ਨਾਲ ਲਾਗੂ ਕਰਾਂਗੇ, ਤਾਂ ਜਦੋਂ ਕੋਈ ਕੁਦਰਤੀ ਆਫਤ ਪੈਂਦੀ ਹੈ, ਕਿਸਾਨਾਂ ਦਾ ਨੁਕਸਾਨ ਹੁੰਦਾ, ਤਾਂ ਉਹ 'ਚ ਇਸ ਜਿਹੜੀ ਇਹ ਇਹ ਯੋਜਨਾ ਨੂੰ ਵੀ ਪ੍ਰਭਾਵਸ਼ਾਲੀ ਢੰਗ ਨਾਲ ਲਾਗੂ ਕਰਨ ਦੀ ਜਾਂ ਹੋਰ ਜਿਹੜੇ ਕਿਸਾਨਾਂ ਦੇ ਛੋਟੇ ਛੋਟੇ ਮੁੱਦੇ ਮਸਲੇ ਨੇ ਸਾਰਿਆਂ ਤੇ ਗੌਰ ਕਰਨ ਦੀ ਲੋੜ ਹੈ, ਕਿਉਂਕਿ ਇਹ ਪੂਰੀ ਦੇਸ਼ ਦੀ ਕਿਸਾਨੀ ਦਾ ਔਰ ਜਿਹੜੇ ਦੇਸ਼ ਦੇ ਲੋਕਾਂ ਦਾ ਢਿੱਡ ਭਰਦੀ ਉਹਨਾਂ ਦਾ ਮੁੱਦਾ ਹੈ।
ਜੀ। ਹੂੰ। ਹੂੰ। ਜੀ।
ਜੀ
ਤਾਂ ਬਿਲਕੁਲ ਸਰ, ਜੁੜਨ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਗਨ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਸਿਆਸੀ ਅਤੇ ਅਹਿਮ ਮੁੱਦਿਆਂ ਤੇ ਚਰਚਾ ਕੀਤੀ। ਕੱਲ੍ਹ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਕੁਝ ਨਵੇਂ ਮੁੱਦਿਆਂ ਦੇ ਨਾਲ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।